ਪਿਛਲੇ ਦਿਨੀਂ ਕਿਸਾਨ ਸੰਘਰਸ਼ ਦੌਰਾਨ ਖਨੌਰੀ ਬਾਰਡਰ ਤੇ ਸ਼ਹੀਦ ਹੋਇਆ ਸ਼ੁਭਕਰਮਨ ਸਿੰਘ ਨੌਜਵਾਨ ਨੂੰ ਹਲੇ ਤੱਕ ਕਿਸੇ ਤਰ੍ਹਾਂ ਦਾ ਇਨਸਾਫ ਨਹੀਂ ਮਿਲਿਆ ਹੈ। ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਸਾਰਾ ਰੋਸ ਚੱਲ ਰਿਹਾ ਹੈ। ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਸ ਨੂੰ ਇਨਸਾਫ ਦਿੱਤਾ ਜਾਵੇ। ਇਸ ਨੂੰ ਲੈ ਕੇ ਰਾਮਪੁਰਾ ਫੂਲ ਵਿਖੇ ਕਿਸਾਨਾਂ ਵੱਲੋਂ ਲਗਾਤਾਰ ਧਰਨਾ ਲਗਾਇਆ ਜਾ ਰਿਹਾ ਹੈ ਅਤੇ ਅੱਜ ਉਹ ਧਰਨਾ ਚੌਥੇ ਦਿਨ ਦੇ ਵਿੱਚ ਦਾਖਲ ਹੋ ਗਿਆ ਹੈ, ਪਰ ਹਾਲੇ ਤੱਕ ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਇਸ ਦੀ ਸਾਰ ਨਹੀਂ ਲਈ ਗਈ। TARKSHEEL TV ਲਈ ਰਾਮਪੁਰਾ ਫੂਲ ਤੋਂ ਗਗਨ ਰਾਮਪੁਰਾ ਦੀ ਵਿਸ਼ੇਸ਼ ਰਿਪੋਰਟ।
ਮੋੜ ਚੌਂਕ ਰਾਮਪੁਰਾ ਫੂਲ ਵਿਖੇ ਜਿਹੜੀ ਬਠਿੰਡੇ ਤੋਂ ਬਰਨਾਲੇ ਨੂੰ ਸੜਕ ਜਾਂਦੀ ਹੈਗੀ ਹੈ, ਤਾਂ ਇਸ ਦੇ ਜਿਹੜਾ ਧਰਨਾ ਤੁਸੀਂ ਲਾਉਣ ਦਾ ਹੈ, ਕੀ ਮੇਨ ਕਾਰਨ ਕੀ ਹੈ?
ਇਹ ਕੋਈ ਅਸੀਂ ਸ਼ੌਂਕ ਨੂੰ ਧਰਨਾ ਨਹੀਂ ਲਾਇਆ ਜੀ। ਅਸੀਂ ਧਰਨਾ ਪਹਿਲਾਂ ਸਰਕਾਰ ਨੂੰ, ਜਿਸ ਦਿਨ ਸ਼ੁਭਕਰਨ ਦੀ ਮੌਤ ਹੋਈ ਹੈ ਇੱਕੀ ਤਰੀਕ ਨੂੰ, ਅਸੀਂ ਉਸ ਦਿਨ ਤੋਂ ਹੀ ਮਤਲਬ ਇਹ ਜਿਹੜਾ ਹੈ ਅਸੀਂ ਰੌਲਾ ਪਾ ਰਹੇ ਹਾਂ ਕਿ ਵੀ ਇਹਦੀ ਜਿਹੜੀ ਇਨਸਾਫ ਦਿੱਤਾ ਜਾਵੇ ਉਹਦੇ ਤੇ ਉਹਦੇ ਪਰਿਵਾਰ ਨੂੰ। ਸਾਡਾ ਜਿਹੜਾ ਬੱਚਾ ਹੈ ਉਹ ਕੋਈ ਇਹ ਨਹੀਂ ਹੈਗਾ ਵੀ ਕੋਈ ਉਹ ਮਤਲਬ ਐਕਸੀਡੈਂਟ ਨਾਲ ਡੈਥ ਹੋ ਗਈ, ਉਹਨੂੰ ਭਾਰਤ ਦੀ ਦੀਆਂ ਜਿਹੜੀਆਂ ਸਾਡੀਆਂ ਫੋਰਸਾਂ ਉਹਨਾਂ ਦੁਆਰਾ ਗੋਲੀ ਮਾਰ ਕੇ ਉਸ ਨੂੰ ਮਾਰਿਆ ਗਿਆ। ਜਿਸ ਤਰ੍ਹਾਂ ਮਤਲਬ ਬੜੇ ਦੁੱਖ ਦੀ ਗੱਲ ਹੈ ਕਿ ਜਿਸ ਤਰ੍ਹਾਂ ਚਾਈਨਾ ਦੇ ਬਾਰਡਰ ਤੇ ਜਾਂ ਪਾਕਿਸਤਾਨ ਦੇ ਬਾਰਡਰ ਤੇ ਇਹਨਾਂ ਦਾ ਇੱਕ ਅਭਿਮਨਿਊ ਪਾਕਿਸਤਾਨ ਦੇ ਵਿੱਚ ਜਹਾਜ਼ ਕ੍ਰੈਸ਼ ਹੋ ਗਿਆ ਸੀ, ਇਹਨਾਂ ਦਾ ਇੱਕ ਫੌਜ ਦਾ ਲੈਫਟੀਨੈਂਟ ਉਧਰ ਡਿੱਗ ਗਿਆ ਸੀ, ਉਹਨਾਂ ਨੇ ਤਾਂ ਉਹਦੇ ਕਿਤੇ ਗੋਲੀ ਮਾਰੀ ਨਹੀਂ। ਇਹ ਸਾਡੇ ਪੰਜਾਬ ਦੇ ਵਾਸੀਆਂ, ਭਾਰਤ ਦੇ ਵਾਸੀਆਂ ਤੇ ਭਾਰਤ ਦੀ ਕੋਈ ਮਿਲਟਰੀ ਨੇ ਗੋਲੀ ਮਾਰ ਕੇ ਸਾਡਾ ਬੱਚਾ ਮਾਰਤਾ। ਅਸੀਂ ਉਹਦਾ ਇਨਸਾਫ ਮੰਗਦੇ ਮੰਗਦੇ ਹਾਂ ਕਿ ਭਾਈ ਉਹਦਾ ਇਨਸਾਫ ਦਿਓ, ਉਹਦੇ ਤੇ ਗੋਲੀ ਕਿਉਂ ਮਾਰੀ ਗਈ? ਜਿਨ੍ਹਾਂ ਲੋਕਾਂ ਨੇ ਗੋਲੀ ਮਾਰੀ ਹੈ ਉਹਨਾਂ ਨੂੰ, ਉਹਨਾਂ ਤੇ, ਕਿਉਂਕਿ ਇੱਥੇ ਕਾਨੂੰਨ ਦਾ ਰਾਜ ਹੈ, ਉਹਨਾਂ ਤੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ, ਉਹਨਾਂ ਤੇ ਐਫ ਆਈ ਆਰ ਲਾਂਚ ਕੀਤੀ ਜਾਵੇ। ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਪੰਜਾਬ ਸਰਕਾਰ ਹੈ ਉਹ ਜਿਹੜੀ ਐਫ ਆਈ ਆਰ ਦਰਜ ਕਰਨ ਤੋਂ ਭੱਜ ਗਈ। ਜਦੋਂ ਉਹਨਾਂ ਨੇ ਐਫ ਆਈ ਆਰ ਦਰਜ ਨਹੀਂ ਕੀਤੀ ਤਾਂ ਉਹ ਗਲਤ ਹੱਥ ਕੰਡੇ ਵਰਤਣ ਲੱਗ ਗਏ। ਉਹਦੀ ਜਿਹੜੀ ਮਾਂ ਮਤਲਬ ਡਿਵੋਰਸ ਦੇ ਚੁੱਕੀ ਸੀ ਸਤਾਰਾਂ ਸਾਲ ਪਹਿਲਾਂ, ਉਹਨੇ ਕਿਤੇ ਹੋਰ ਮੈਰਿਜ ਵੀ ਕਰਾ ਲਈ, ਉਹਨੂੰ ਪ੍ਰਸ਼ਾਸਨ ਵੱਲੋਂ ਖੜੀ ਕਰਕੇ ਉਹਦਾ ਜਿਹੜਾ ਸੰਸਕਾਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਮਤਲਬ ਸਰਕਾਰ ਨੇ ਗਲਤ ਹੱਥ ਕੰਡੇ ਵਰਤ ਕੇ ਇਸ ਮਾਮਲੇ ਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਜਿਹੜੇ ਕਿਸਾਨ ਦੀ ਮੌਤ ਹੋਈ ਹੈ, ਕੀ ਉਹਦੀ ਜੇ ਐਫ ਆਈ ਆਰ ਦਰਜ ਨਾ ਹੋਊ, ਉਹਨੂੰ ਇਨਸਾਫ ਕਿਵੇਂ ਮਿਲੂਗਾ? ਜਦੋਂ ਉਸ ਨੌਜਵਾਨ ਦੀ ਜਿਹੜੀ ਮੌਤ ਹੋਈ ਆ ਉਹਦਾ ਇਨਸਾਫ ਲੈਣ ਵਾਸਤੇ ਭਾਰਤ ਦੇ ਵਿੱਚ ਕਾਨੂੰਨ ਦਾ ਰਾਜ ਹੈ, ਇੱਥੇ ਡਿਕਟੇਟਰਸ਼ਿਪ ਤਾਂ ਹੈ ਨਹੀਂ। ਕਾਨੂੰਨ ਮੁਤਾਬਕ ਉਹਦੇ ਤੇ ਐਫ ਆਈ ਆਰ ਦਰਜ ਹੋਵੇ ਉਹਨਾਂ ਲੋਕਾਂ ਤੇ, ਜੋ ਉਹਨਾਂ ਤੇ ਕੋਰਟ ਦੇ ਵਿੱਚ ਕਾਰਵਾਈ ਹੋਊਗੀ ਉਹ ਝੱਲਾਂਗੇ। ਅਸੀਂ ਕਿਹੜਾ ਕੋਈ ਕਹਿੰਦੇ ਵੀ ਉਹਨਾਂ ਨੂੰ ਫਾਹੇ ਲਾ ਦਿਓ, ਇਹ ਸਾਡਾ ਹੱਕ ਬਣਦਾ ਕਾਨੂੰਨੀ ਕਾਰਵਾਈ ਉਹਨਾਂ ਤੇ ਹੋਵੇ।
ਅਸੀਂ ਕੋਈ ਨਹੀਂ ਚਾਹੁੰਦੇ ਕਿ ਕਿਸੇ ਨੂੰ ਇੱਥੇ ਰਾਹਗੀਰਾਂ ਨੂੰ ਤਕਲੀਫ ਹੋਵੇ, ਕਿਉਂਕਿ ਤਕਲੀਫ ਤਾਂ ਜਿਹੜੇ ਰਾਹ ਦੇ ਵਿੱਚ ਲੰਘ ਰਹੇ ਆ ਉਹ ਵੀ ਸਾਡੀ ਭੈਣ ਭਰਾ ਹੈ। ਕੋਈ ਬਿਮਾਰ ਹੋਊ, ਕੋਈ ਕਿਸੇ ਨੇ ਕਿਸੇ ਖੁਸ਼ੀ ਤੇ ਜਾਣਾ, ਕਿਸੇ ਨੇ ਗਮੀ ਤੇ ਜਾਣਾ, ਕਿਸੇ ਨੇ ਡਿਊਟੀ ਤੇ ਜਾਣਾ। ਤੇ ਅਸੀਂ ਕਦੇ ਨਹੀਂ ਚਾਹੁੰਦੇ ਕਿ ਇਹ ਰਸਤੇ ਰੋਕੇ ਜਾਣ। ਇਹ ਰਸਤੇ ਸਰਕਾਰ ਨੇ ਰਕਾਏ ਹੈ ਤੇ ਸਰਕਾਰ ਚਾਹੇ ਤਾਂ ਇੱਕ ਮਿੰਟ ਦੇ ਵਿੱਚ ਹੁਣੀ ਇਹ ਰਸਤਾ ਖੁੱਲ੍ਹ ਸਕਦਾ। ਉਹ ਉੱਥੋਂ ਕਹਦੇ ਵੀ ਉਹ ਤੇ ਐਫ ਆਈ ਆਰ ਦਰਜ ਕਰਦੇ, ਬਿਆਨ ਹੋਏ ਵੇ ਹੈ, ਐਫ ਆਈ ਆਰ ਦਰਜ ਕਰਦੇ ਤਾਂ ਅਸੀਂ ਆਪਦੇ ਘਰੋਂ ਘਰੀ ਜਾ ਕੇ, ਇਹ ਵੀ ਕੋਈ ਵਿਹਲੇ ਨਹੀਂ, ਸਾਡੀਆਂ ਫਸਲਾਂ ਦਾ ਹੁਣ ਨੇੜੇ ਆਈਆਂ ਖੜੀਆਂ, ਕਿਸੇ ਨੇ ਸਪਰੇਅ ਕਰਨੀ ਆ, ਕਿਸੇ ਨੇ ਪਾਣੀ ਲਾਉਣਾ, ਕਿਸੇ ਨੇ ਕੁਝ ਕਰਨਾ, ਅਸੀਂ ਵੀ ਕੰਮ ਧੰਦੇ ਛੱਡ ਕੇ ਆਏ ਹਾਂ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਕਿਸੇ ਨੂੰ ਹੈਰਾਨ ਕਰੀਏ ਤੇ ਇਹ ਸਰਕਾਰ ਦੀ ਮਨਸਾ ਸਾਨੂੰ ਲੱਗਦਾ ਵੀ ਇਹ ਸਹੀ ਨਹੀਂ ਕਿ ਸਰਕਾਰ ਇਸ ਗੱਲ ਤੇ ਆਵੇ ਕਿ ਉਹਨਾਂ ਤੇ ਪਰਚਾ ਦਰਜ ਕਰਕੇ ਅਸੀਂ ਆਪਦੋ ਆਪਦੇ ਘਰੇ ਜਾਈਏ ਤੇ ਕਾਨੂੰਨ ਦਾ ਇੱਥੇ ਰਾਜ ਬਹਾਲ ਹੋਵੇ।
ਜਿਵੇਂ ਤੁਸੀਂ ਦੱਸਿਆ ਵੀ ਇੱਕੀ ਤਰੀਕ ਦੀ ਡੈਥ ਹੋਈ ਹੈ, ਅੱਜ ਅਠਾਈ ਤਰੀਕ ਹੋ ਗਈ ਹੈ, ਤੇ ਇਸ ਤੋਂ ਪਹਿਲਾਂ ਸਰਕਾਰ ਨਾਲ ਜਿਹੜੀ ਕੋਈ ਗੱਲਬਾਤ ਵੀ ਐਫ ਆਈ ਆਰ ਦਰਜ ਕਰਨ ਦੀ ਕੁਛ ਕੋਈ ਹੈ ਗੱਲਬਾਤ?
ਸਰਕਾਰ ਇੱਕ ਇੱਕ ਦਿਨ ਸਰਕਾਰ ਜਦੋਂ ਮੀਟਿੰਗ ਹੋਈ ਆ ਸਾਡੇ ਆਗੂਆਂ ਦੀ, ਸਰਕਾਰ ਮੰਨ ਗਈ ਸੀ ਕਿ ਵੀ ਹਾਂ ਅਸੀਂ ਐਫ ਆਈ ਆਰ ਦਰਜ ਕਰ ਦਿਆਂਗੇ ਤੇ ਤੁਸੀਂ ਬਿਆਨ ਲਿਖਾਓ। ਬਿਆਨ ਵੀ ਲਿਖਾ ਦਿੱਤੇ ਗਏ, ਪਰ ਜਦੋਂ ਬਿਆਨ ਲਿਖਾਏ ਉਸ ਤੋਂ ਬਾਅਦ ਰੱਬ ਜਾਣੇ ਸਰਕਾਰ ਤੇ ਕੀ ਪ੍ਰੈਸ਼ਰ ਹੈ, ਕੀ ਸਿਸਟਮ ਹੈ, ਉਸ ਤੋਂ ਬਾਅਦ ਸਰਕਾਰ ਇਸ ਗੱਲ ਤੋਂ ਮੁੱਕਰ ਗਈ ਤੇ ਨਾ ਹੀ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਕੋਈ ਰਾਬਤਾ ਕੀਤਾ ਕਿ ਅਸੀਂ ਇਹ ਤੇ ਪਰਚਾ ਦਰਜ ਕਰਾਂਗੇ ਜਾਂ ਨਹੀਂ ਕਰਾਂਗੇ। ਸਰਕਾਰ ਦੇ ਵੱਲੋਂ ਬਿਲਕੁਲ ਮੈਂ ਕਹੂੰਗਾ ਅੱਜ ਦੀ ਤਰੀਕ ਦੇ ਵਿੱਚ ਸਰਕਾਰ ਅੰਨੀ ਤੇ ਬੋਲੀ ਹੋਈ ਬੈਠੀ ਹੈ। ਜੇਕਰ ਸਰਕਾਰ ਨੇ ਇਹ ਕੰਮ ਨਾ ਕਰਿਆ ਤਾਂ ਵੋਟਾਂ ਆ ਗਈਆਂ ਤੇ ਸਰਕਾਰ ਨੂੰ ਪਿੰਡਾਂ ਦੇ ਵਿੱਚ ਇਸ ਦਾ ਖਮਿਆਜਾ ਭੁਗਤਣਾ ਪਊਗਾ।
ਸਰਕਾਰ ਦੇ ਕਿਹੜੇ ਨੁਮਾਇੰਦੇ ਨਾਲ ਗੱਲ ਹੋਈ ਸੀ ਜਿਨ੍ਹਾਂ ਨੇ ਇਹ ਗੱਲ ਮੰਨ ਕੇ ਮੁੱਕਰੇ ਹੈਗੇ ਹੈਗੇ?
ਨਹੀਂ, ਇਹ ਪ੍ਰਸ਼ਾਸਨ ਸਰਕਾਰ ਵੱਲੋਂ ਚੀਫ ਸੈਕਟਰੀ ਆਏ ਸੀਗੇ, ਇਹ ਪਟਿਆਲੇ ਹੀ ਉੱਥੇ ਡੈੱਡ ਬੋਡੀ ਉਹਦੀ ਰਜਿੰਦਰਾ ਹਸਪਤਾਲ ਦੇ ਵਿੱਚ ਹੈਗੀ ਹੈ, ਉੱਥੇ ਹੀ ਸਾਡੇ ਯਾਨੀ ਕਿਸਾਨ ਆਗੂ ਡੱਲੇਵਾਲ ਸਾਹਿਬ ਤੇ ਹੋਰ ਸਾਰੇ ਆਗੂਆਂ ਨਾਲ ਉੱਥੇ ਹੀ ਮੀਟਿੰਗ ਹੋਈ ਸੀ। ਉੱਥੇ ਮੀਟਿੰਗ ਦੇ ਵਿੱਚ ਹੀ ਫੈਸਲਾ ਲਿਆ ਸੀ। ਉੱਥੇ ਮੀਟਿੰਗ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਇੱਕ ਕਰੋੜ ਰੁਪਈਆ ਪਰਿਵਾਰ ਨੂੰ ਤੇ ਇੱਕ ਬੱਚੀ ਨੂੰ, ਉਹਦੀ ਭੈਣ ਨੂੰ ਨੌਕਰੀ ਵੀ ਦੇਵਾਂਗੇ। ਪਰ ਬੜੇ ਦੁੱਖ ਦੀ ਗੱਲ ਹੈ ਕਿ ਉੱਥੇ ਇਹ ਵੀ ਜਦੋਂ ਸਾਰਾ ਸਮਝੌਤਾ ਹੋ ਗਿਆ, ਉਹ ਕਹਿੰਦੇ ਵੀ ਹਾਂ ਅਸੀਂ ਜਿਹੜਾ ਬਣਦੀ ਕਾਰਵਾਈ ਹੈ ਜਿਹੜੇ ਮੁਲਾਜ਼ਮਾਂ ਤੇ ਅਸੀਂ ਉਹ 'ਤੇ ਐਫ ਆਈ ਆਰ ਕਰ ਦਿਆਂਗੇ, ਪਰ ਉਹ ਐਫ ਆਈ ਆਰ ਕਰਨ ਤੋਂ ਉਹ ਭੱਜ ਗਏ ਤੇ ਅੱਜ ਤੱਕ ਵੀ ਐਫ ਆਈ ਆਰ ਦਰਜ ਕਰਨ ਦੀ ਕੋਈ ਉਹਨਾਂ ਨੇ ਕੋਈ ਸਾਨੂੰ ਵਿਸ਼ਵਾਸ ਨਹੀਂ ਦਿਵਾਇਆ। ਕੋਈ ਸਰਕਾਰ ਇਸ ਗੱਲ ਤੇ ਮਤਲਬ ਕੋਈ ਗੱਲ ਨਹੀਂ ਕਰ ਰਹੀ। ਸਰਕਾਰ ਤਾਂ ਉਲਟਾ ਕੋਈ ਰੰਗਲਾ ਪੰਜਾਬ ਮਨਾ ਰਿਹਾ, ਕੋਈ ਕੁਛ ਮਨਾ ਰਿਹਾ ਤੇ ਸਾਡੇ ਬੱਚੇ ਦੀ ਜਿਹੜੀ ਮਿੱਟੀ ਹੈ ਉਹ ਰੁਲ ਰਹੀ ਹੈ। ਜੇ ਹੈਰਾਨ ਹੈ ਕਿਸਾਨ ਦਾ ਅੰਨਦਾਤਾ, ਕਿਸੇ ਵੇਲੇ ਸੱਤਰ ਦੇ ਦਹਾਕੇ ਦੇ ਵਿੱਚ ਨਾਅਰਾ ਲਾਇਆ ਸੀ ਸਰਕਾਰ ਨੇ, ਜੈ ਜਵਾਨ ਤੇ ਜੈ ਕਿਸਾਨ। ਅੱਜ ਜਵਾਨ ਕਿਸਾਨ ਦਾ ਦਿੱਤਾ ਹੋਇਆ ਅੰਨ ਖਾ ਕੇ ਤੇ ਜਵਾਨ ਕਿਸਾਨਾਂ ਦੇ ਗੋਲੀਆਂ ਮਾਰ ਰਿਹਾ ਤੇ ਕਿਸਾਨਾਂ ਦੀ ਮਿੱਟੀ ਹੈ ਜਿਹੜੀ ਉਹ ਸੜਕਾਂ ਤੇ ਰੁਲ ਰਹੀ ਹੈ, ਕਿਸਾਨਾਂ ਦੀ ਮਿੱਟੀ ਹੈ ਜਿਹੜੀ ਉਹ ਰੁਲ ਰਹੀ ਹੈ। ਉਹਨਾਂ ਦਾ ਸੰਸਕਾਰ ਵੀ ਸਰਕਾਰ ਹੈ ਜਿਹੜੀ ਉਹ ਨਹੀਂ ਕਰਨ ਦੇ ਰਹੀ ਕਿ ਜੇ ਕਾਨੂੰਨ ਦਾ ਰਾਜ ਹੈ ਤਾਂ ਕਾਨੂੰਨ ਮੁਤਾਬਕ ਉਹਦੇ ਤੇ ਐਫ ਆਈ ਆਰ ਦਰਜ ਕਰਕੇ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ।
ਹੁਣ ਤੁਸੀਂ ਕਿੰਨੇ ਦਿਨਾਂ ਤੋਂ ਇੱਥੇ ਧਰਨਾ ਲਾਇਆ ਹੋਇਆ ਹੈਗਾ?
ਇਹ ਚੌਥਾ ਦਿਨ ਹੈ ਜੀ ਅੱਜ, ਤੇ ਧਰਨਾ ਜਿੰਨਾ ਚਿਰ ਸਰਕਾਰ ਉਹ 'ਤੇ ਪਰਚਾ ਦਰਜ ਨਹੀਂ ਕਰਦੀ, ਐਫ ਆਈ ਆਰ ਨਹੀਂ ਦਰਜ ਕਰਦੀ, ਓਨਾ ਚਿਰ ਇਹ ਧਰਨਾ ਹੀ ਚੱਲੂਗਾ। ਇਹ ਸਰਕਾਰ ਨੇ ਦੇਖਣਾ ਤੇ ਹੁਣ ਪਿੰਡਾਂ 'ਚ ਤਾਂ ਤੁਹਾਨੂੰ ਆਉਣਾ ਹੀ ਪੈਣਾ ਇਹਨਾਂ ਨੂੰ ਵੋਟਾਂ ਮੰਗਣ, ਤੇ ਫਿਰ ਸਰਕਾਰ ਨੂੰ ਉਹਦਾ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਊ। ਅੱਖਾਂ ਤੇ ਪੱਟੀ ਬੰਨ੍ਹ ਕੇ ਮੂੰਹ ਸਿਉਂ ਕੇ ਨਹੀਂ ਚੱਲਣਾ, ਇਹਦੇ ਤੇ ਕੁਛ ਨਾ ਕੁਛ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ।
ਬੱਲੋ ਪਿੰਡ ਦਾ ਜਿਹੜਾ ਸ਼ੁਭਕਰਨ ਹੈਗਾ, ਇੱਥੋਂ ਬੱਲੋ ਪਿੰਡ ਕਿੰਨੇ ਕਿਲੋਮੀਟਰ ਪੈ ਜਾਂਦਾ ਹੈਗਾ?
ਬੱਲੋ ਇੱਥੋਂ ਜੀ ਬਾਰਾਂ ਕੁ ਕਿਲੋਮੀਟਰ ਪੈ ਜਾਂਦਾ ਜੀ ਰਾਮਪੁਰੇ ਤੋਂ।
ਤੇ ਬਹੁਤ ਸਾਰੇ ਪਿੰਡ ਦੇ ਲੋਕਾਂ ਦਾ ਸਮਰਥਨ ਹੋਊਗਾ, ਬਹੁਤ ਸਾਰੇ ਪਿੰਡ ਦੇ ਲੋਕ ਇਸ ਧਰਨੇ ਦੇ ਵਿੱਚ ਆਏ।
ਹਾਂ, ਇਹ ਸਾਰੇ ਪਿੰਡਾਂ ਦੇ ਵਿੱਚੋਂ ਡੇਲੀ ਮਤਲਬ ਅੱਡ ਅੱਡ ਪਿੰਡਾਂ ਚੋਂ ਆਉਂਦੀਆਂ ਜਥੇਬੰਦੀਆਂ, ਅੱਜ ਇੰਨੇ ਪਿੰਡਾਂ ਦੀ ਡਿਊਟੀ, ਅੱਜ ਇੰਨੇ ਪਿੰਡਾਂ ਦੀ ਡਿਊਟੀ ਆ, ਸਾਰੇ ਪਿੰਡਾਂ ਚੋਂ ਲੋਕ ਆਉਂਦੇ ਆ।
ਬੱਲੋ ਤੋਂ ਵੀ ਵੱਡਾ ਸਮਰਥਨ ਹੋਊਗਾ।
ਹਾਂਜੀ, ਬੱਲੋ ਤੋਂ ਸਾਰਾ ਪਿੰਡ ਨਾਲ ਹੈ ਜੀ।